ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤੇ ਕੱਲ ਹੈਗੀ ਹੈ ਜੀ ਮਹਾਸ਼ਿਵਰਾਤਰੀ, ਤੇ pratap academy ਵੱਲੋਂ ਤੁਹਾਨੂੰ ਸਾਰਿਆਂ ਨੂੰ ਮਹਾਸ਼ਿਵਰਾਤਰੀ ਦੀ ਬਹੁਤ-ਬਹੁਤ ਵਧਾਈਆਂ। ਤੇ ਇਹੀ ਇੱਕ ਪ੍ਰਾਰਥਨਾ ਰਹੇਗੀ ਭੋਲੇਨਾਥ ਤੋਂ ਕਿ ਅਗਲੀ ਸ਼ਿਵਰਾਤਰੀ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਰੇ ਭਰਤੀ ਹੋਏ ਵੇ ਹੋ, ਠੀਕ ਹੈ, ਟ੍ਰੇਨਿੰਗ ਅਤੇ ਗਏ ਵੇ ਹੋ, ਹਨਾ? ਠੀਕ ਹੈ ਜੀ। ਤਾਂ ਇਸ ਮੌਕੇ ਦੇ ਉੱਤੇ pratap academy ਵੱਲੋਂ ਤੁਹਾਨੂੰ ਜੋ ਆਪਣੇ ਬੈਚ ਚੱਲਦੇ ਆ ਜੀ, ਪੰਜਾਬ ਸਿਲੈਕਸ਼ਨ ਬੈਚ ਜਾਂ ਫਿਰ ਮੈਥ ਦਾ ਬੈਚ ਹੈ ਜਾਂ ਫਿਰ ਜੀਕੇ ਦਾ ਬੈਚ ਹੈ, ਉਹਦੇ ਤੇ ਤੁਹਾਨੂੰ 35% ਦੀ ਜਿਹੜੀ ਹੈ ਛੂਟ ਜਾਂ ਸੇਲ, ਤੁਸੀਂ ਬੋਲ ਸਕਦੇ ਹੋ ਕਿ ਇਹ ਸੇਲ ਹੈਗੀ ਹੈ pratap academy ਦੀ, ਤਾਂ ਛੂਟ ਤੁਹਾਨੂੰ 35% ਦੀ ਮਿਲ ਜੂਗੀ, ਠੀਕ ਹੈ। ਇਹ ਕੂਪਨ ਕਿਹੜਾ ਹੈ ਤੇ ਕਿਹੜੇ ਕਿਹੜੇ ਬੈਚ ਦੀ ਗੱਲ ਹੋ ਰਹੀ ਹੈ? ਗੱਲ ਹੋ ਰਹੀ ਹੈ ਇੱਕ ਤਾਂ ਜੀ ਆਪਣੇ ਪੰਜਾਬ ਸਿਲੈਕਸ਼ਨ ਬੈਚ ਦੀ, ਠੀਕ ਹੈ, ਜਿਹੜਾ ਆਪਣਾ ਸਭ ਤੋਂ ਵੱਡਾ ਤੇ ਕੰਬਾਈਨ ਬੈਚ ਹੈਗਾ, ਸਾਰੇ ਪੇਪਰਾਂ ਦੀ ਤਿਆਰੀ ਦਾ ਇੱਕੋ ਬੈਚ ਆਪਣਾ ਹੈਗਾ ਹੈ ਜੀ, ਪੰਜਾਬ ਸਿਲੈਕਸ਼ਨ ਬੈਚ, ਠੀਕ ਹੈ। ਤੇ ਇਸ ਤੋਂ ਇਲਾਵਾ ਜੇ ਕਿਸੇ ਨੇ ਓਨਲੀ ਮੈਥ ਦਾ ਬੈਚ ਚਾਹੀਦਾ ਤਾਂ ਉਹ ਵੀ ਮਿਲ ਜਾਂਦਾ ਹੈ, ਜਾਂ ਕਿਸੇ ਨੂੰ ਓਨਲੀ ਜੀਕੇ ਦਾ ਬੈਚ ਚਾਹੀਦਾ ਉਹ ਵੀ ਮਿਲ ਜਾਂਦਾ ਹੈ ਭਾਈ, ਠੀਕ ਹੈ। ਤਾਂ ਇਹਨਾਂ ਤਿੰਨ ਬੈਚਾਂ ਦੇ ਉੱਤੇ ਮੈਥ, ਜੀਕੇ ਜਾਂ ਫਿਰ ਹੋਰ ਸਿੰਗਲ ਛੋਟੇ ਬੈਚ ਵੀ ਹੈਗੇ ਆ ਉਹ, ਤੇ ਇਹ ਆਪਣਾ ਪੰਜਾਬ ਸਿਲੈਕਸ਼ਨ ਬੈਚ ਹੈ, ਠੀਕ ਹੈ। ਇਹਨਾਂ ਸਾਰੇ ਬੈਚਾਂ ਦੇ ਉੱਤੇ ਤੁਹਾਨੂੰ 35% ਦੀ ਆਫ ਹੈ ਜਿਹੜੀ, ਛੂਟ ਹੈ ਜਿਹੜੀ, ਉਹ ਮਿਲ ਜਾਏਗੀ। ਕੂਪਨ ਕਿਹੜਾ ਹੈ? ਤਾਂ ਕੂਪਨ ਸ਼ਿਵਾ 35 ਕਰਕੇ ਕੂਪਨ ਤੁਸੀਂ ਨੋਟ ਕਰ ਲਓ, ਕੈਪੀਟਲ ਲੈਟਰਸ ਦੇ ਵਿੱਚ ਚਾਹੇ ਸਮੋਲ ਲੈਟਰਸ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਸ਼ਿਵਾ 35 ਹੈ। ਇਹ ਕੂਪਨ ਤੁਸੀਂ ਕੋਰਸ ਬਾਈ ਕਰਨ ਤੋਂ ਪਹਿਲਾਂ ਅਪਲਾਈ ਕਰਨਾ ਹੋਏਗਾ, ਠੀਕ ਹੈ, ਤਾਂ ਤੁਹਾਨੂੰ 35% ਦਾ ਆਫ ਹੈ ਜਿਹੜਾ ਮਿਲ ਜਾਏਗਾ, ਠੀਕ ਹੈ। ਜਿਹੜੇ ਬੱਚਿਆਂ ਨੂੰ ਨਹੀਂ ਪਤਾ ਸਾਡੇ ਬੈਚ ਬਾਰੇ ਜੀ, ਸਿਲੈਕਸ਼ਨ ਬੈਚ ਬਾਰੇ, ਤਾਂ ਇਹ ਬੈਚ ਹੈਗਾ ਜੀ ਜਿਹਨੂੰ ਆਪਾਂ ਆਪਣਾ ਇੱਕ ਫਲੈਗਸ਼ਿਪ ਬੈਚ ਬੋਲਦੇ ਆ, ਮਤਲਬ ਸਭ ਕੁਝ ਇਹਦੇ 'ਚ ਕਵਰ ਹੋ ਜਾਂਦਾ ਹੈ। ਤੁਹਾਡਾ ਕੋਈ ਵੀ ਐਗਜ਼ਾਮ ਹੋਵੇ, ਚਾਹੇ ਕੋਆਪਰੇਟਿਵ ਇੰਸਪੈਕਟਰ ਦਾ ਹੈ, fireman, patwari, PSSSB clerk, VDO, excise inspector, police ਜਾਂ ਜੇਲ੍ਹ ਵਾਰਡਰ ਦਾ, ਤੇ ਪੁਲਿਸ ਦੇ ਵਿੱਚ ਵੀ ਚਾਹੇ ਐਸਆਈ ਹੈ ਚਾਹੇ ਕਾਂਸਟੇਬਲ ਹੈ, ਸਭ ਕੁਝ ਇਹਦੇ ਵਿੱਚ ਕਵਰ ਹੋ ਜਾਂਦਾ ਹੈ ਬਾਈ, ਠੀਕ ਹੈ। ਪੀਡੀਐਫ ਤੁਹਾਨੂੰ ਵਿੱਚ ਮਿਲਦੀ ਹੈ, ਪੀਡੀਐਫ ਦਾ ਪ੍ਰਿੰਟ ਆਊਟ ਕਢਾ ਸਕਦੇ ਹੈ, ਉਹ ਸਾਰਾ ਕੁਝ ਹੈਗਾ ਹੈ, ਠੀਕ ਹੈ। ਸਾਰਾ ਦਾ ਸਾਰਾ ਸਿਲੇਬਸ ਇਹਦੇ ਵਿੱਚ ਕਵਰ ਕਰਿਆ ਜਾਂਦਾ ਹੈ। ਤਾਂ ਇਸ ਬੈਚ ਨਾਲ ਤੁਸੀਂ ਜੁੜ ਸਕਦੇ ਹੋ। ਇਹਦੀ ਵੈਲਿਡਿਟੀ 18 ਮਹੀਨੇ ਦੀ ਹੁੰਦੀ ਹੈ। ਇਹਦੇ 'ਚ ਕੰਪਲੀਟਲੀ ਸਿਲੇਬਸ ਨੂੰ ਟਾਰਗੇਟ ਕਰਿਆ ਗਿਆ, ਆਪਾਂ ਸਾਰਾ ਸਿਲੇਬਸ ਕਰਾਇਆ ਹੋਇਆ। ਪੇਪਰ ਕੋਈ ਵੀ ਹੋਰ ਵੀ ਜੇ ਨੈਕਸਟ ਮੰਨ ਲਓ ਹੁਣ ਜਿਵੇਂ ਲੇਬਰ ਇੰਸਪੈਕਟਰ ਦਾ ਪੇਪਰ ਆਣਾ ਹੈ, ਜੇ ਲੇਬਰ ਇੰਸਪੈਕਟਰ ਦੇ ਪੇਪਰ ਦੇ ਵਿੱਚ ਲੇਬਰ ਲਾ ਵੀ ਹੈਗਾ ਤਾਂ ਵੀ ਉਹ ਇਸ ਦੇ ਵਿੱਚ ਹੀ ਮਿਲੇਗਾ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ ਜਿਨ੍ਹਾਂ ਕੋਲ ਸਿਲੈਕਸ਼ਨ ਬੈਚ ਹੈ, ਠੀਕ ਹੈ। ਬਾਕੀ ਇਹਦੀ ਫੀਸ ਜੋ ਵੀ ਹੈ 4500, ਇਹਦੇ ਤੇ ਤੁਹਾਨੂੰ 35% ਦਾ ਆਫ ਹੈ ਜਿਹੜਾ ਉਹ ਮਿਲ ਜਾਏਗਾ, ਠੀਕ ਹੈ। ਕੂਪਨ ਮੈਂ ਤੁਹਾਨੂੰ ਦੱਸਤਾ, ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਕੂਪਨ ਨੋਟ ਕਰ ਸਕਦੇ ਆ ਜੀ, ਸ਼ਿਵਾ 35 ਦੇ ਨਾਂ ਤੋਂ ਕੂਪਨ ਹੈਗਾ ਆ। ਓਕੇ, ਹੋਰ ਕੋਈ ਡਾਊਟ ਕੋਈ ਕੁਐਰੀ ਹੈ ਤਾਂ ਉਹ ਤੁਸੀਂ ਕਾਲ ਕਰ ਸਕਦੇ ਹੋ, ਆਹ ਦੋ ਨੰਬਰ ਆਪਣੇ ਹੈਗੇ।
ਠੀਕ ਹੈ, ਇੱਥੇ ਕਾਲ ਕਰ ਸਕਦੇ ਹੋ, ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਤੇ ਐਪ ਡਾਊਨਲੋਡ ਕਰਕੇ ਬੈਚ ਨੂੰ ਵੀ ਜੁਆਇਨ ਕਰ ਸਕਦੇ ਹੋ। ਐਪ ਕਿਹੜੀ ਹੈ ਜੀ? ਪਲੇ ਸਟੋਰ ਦੇ ਉੱਤੇ ਹੈਗੀ ਹੈ pratap academy ਐਪ, ਸਰਚ ਕਰੋਗੇ ਮਿਲ ਜਾਏਗੀ। ਤੇ ਬਾਈ ਆਈਫੋਨ ਵਾਲੇ ਵਾਸਤੇ ਹੈਗੀ ਹੈ ਮਾਈ ਕੋਚਿੰਗ ਐਪ। ਕਿਹੜੀ ਹੈ ਜੀ? ਮਾਈ ਕੋਚਿੰਗ ਬਾਈ ਅਪੈਕਸ, ਇਹ ਹੈਗਾ ਐਪ ਦਾ ਨਾਮ। ਜਿਹੜੇ ਆਈਫੋਨ ਵਾਲੇ ਹੈਗੇ ਆ, ਆਪਣੇ ਐਪ ਸਟੋਰ ਤੇ ਜਾ ਕੇ ਇਸ ਐਪ ਨੂੰ ਸਰਚ ਕਰ ਸਕਦੇ ਆ ਜੀ। ਉੱਥੇ ORG code ਮੰਗਦਾ ਹੈ ਤਾਂ ਇਹ ਕੋਡ ਤੁਸੀਂ ਫਿਲ ਕਰ ਦਿਓ, 7736720, ਬਸ ਫਿਰ ਆਪਣੀ ਐਪ ਚੱਲ ਜਾਂਦੀ ਹੈ। ਠੀਕ ਹੈ, ਤੇ ਹੋਰ ਕੋਈ ਡਾਊਟ, ਕੋਈ ਕੁਐਰੀ ਹੈ, ਇੱਥੇ ਮੈਸੇਜ ਕਰ ਲਿਓ ਭਾਈ। ਠੀਕ ਹੈ, ਬਾਕੀ ਆਪਣੇ ਯਾਰ ਦੋਸਤਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ। ਠੀਕ ਹੈ, ਬਾਕੀ ਹੋਰ ਕੋਈ ਡਾਊਟ, ਕੁਐਰੀ ਕੁਛ ਹੈ ਤਾਂ ਕਮੈਂਟ ਕਰ ਸਕਦੇ ਆ ਜੀ। ਚੈਨਲ ਦੇ ਉੱਤੇ ਨਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.